ਇਹ ਸ਼ਹੀਦਾਂ ਦੇ ਸਰਤਾਜ ਕਿਉਂ ਨੇ ਜੀ? ਅੱਗ ਪਹਿਲਾਂ ਵੀ ਆਈ, ਪ੍ਰਹਿਲਾਦ ਜੀ ਦੇ ਸਾਹਮਣੇ ਆਈ ਤੇ ਬਾਣੀ 'ਚ ਕਹਿ ਰਹੇ ਨੇ ਕਿ ਸੁਭਾਅ ਬਦਲ ਦਿੱਤਾ। ਪਿਆਰਿਓ, ਇਬਰਾਹਿਮ ਦੇ ਸਾਹਮਣੇ ਨਮਰੂਦ ਨੇ ਵਿਛਾਈ ਤੇ ਅੰਗਿਆਰ ਗੁਲਜ਼ਾਰ ਬਣ ਗਏ, ਪਰ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਤਾਜ ਨੇ ਸਿੱਧ ਕਰ ਦਿੱਤਾ, ਓ ਭਾਈ, ਜੇ ਤਵੀ ਵੀ ਆਪਣਾ ਸੁਭਾਅ ਨਾ ਬਦਲੇ, ਜੇ ਰੇਤ ਵੀ ਆਪਣਾ ਸੁਭਾਅ ਨਾ ਬਦਲੇ, ਜੇ ਉਬਲਦੀ ਦੇਗ ਵੀ ਸੁਭਾਅ ਨਾ ਬਦਲੇ, ਜੇ ਸੂਰਜ ਵੀ ਸੁਭਾਅ ਨਾ ਬਦਲੇ, ਰੱਬ ਦੀ ਇਬਾਦਤ ਕਰਨ ਵਾਲਾ ਇਸ ਅੱਗ ਵਿੱਚ ਬੈਠਾ ਹੋਇਆ ਵੀ ਸੁਰਖਰੂ ਨਿਕਲ ਜਾਂਦਾ ਤੇ ਨਿਕਲਦਾ ਰੱਬ ਦੀ ਕਿਰਪਾ ਨਾਲ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹ ਸ਼ਹੀਦਾਂ ਦੇ ਸਰਤਾਜ ਨੇ, ਸ਼ਿਖਰ ਨੇ। ਤੇ ਮੈਂ ਇਹ ਅਤਕਥਨੀ ਨਹੀਂ, ਸੱਚ ਇਹ ਵੇ ਹਿੰਦੁਸਤਾਨ ਵਿੱਚ ਜੇ ਸ਼ਹਾਦਤ ਦਾ ਕਨਸੈਪਟ ਸ਼ੁਰੂ ਹੁੰਦਾ ਹੈ, ਬਲੀ ਹੈ, ਕੁਰਬਾਨੀ ਹੈ, ਉਹ ਸਿਰਫ ਅਗਲੇ ਸਵਰਗ ਲਈ, ਪਰ ਜੇ ਕਿਤੇ ਸਿਦਕ ਲਈ, ਸਿਧਾਂਤ ਲਈ ਕਿਸੇ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਤੇ ਸਭ ਤੋਂ ਪਹਿਲਾਂ ਸ਼ਹਾਦਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ। ਤੇ ਸਿੱਖੀ ਵਿੱਚ ਹੈ ਹੀ ਉਹ।